ਬਾਘਾ ਪੁਰਾਣਾ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਹੈ ਤੇ ਇਸ ਵਕਤ ਸਾਡੇ ਨਾਲ ਬਲਕਾਰ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, ਸਭ ਤੋਂ ਪਹਿਲੇ ਕੀ ਲੱਗ ਰਿਹਾ punjab ਦਾ ਮਾਹੌਲ ਇਸ ਵਕਤ ਕਿਵੇਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ DainikSavera ਦੇ ਸਾਰੇ ਹੀ ਦਰਸ਼ਕਾਂ ਨੂੰ, ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਹੌਲ ਬਹੁਤ ਵਧੀਆ ਜੀ, ਆਮ ਆਦਮੀ ਪਾਰਟੀ ਜਿੰਦਾਬਾਦ ਹੈ, ਕਿਉਂਕਿ ਸਾਰੇ punjab 'ਚ ਮਾਹੌਲ ਇੱਦਾਂ ਦਾ ਬਣਿਆ ਹੋਇਆ। ਅੱਜ ਤੁਸੀਂ ਦੇਖੋ ਵੀ ਕਈ ਪਾਰਟੀਆਂ ਦੇ ਵਿੱਚ ਜਿਹੜਾ ਹੈਗਾ ਗਾ, ਭਾਜਪਾ ਲਾ ਲਓ, congress ਲਾ ਲਓ, ਹਜੇ ਟਿਕਟਾਂ ਦੀ ਫਾਈਨਲ ਹੋ ਰਹੀਆਂ। ਬਹੁਤ ਵਧੀਆ ਮਾਹੌਲ ਆ ਜੀ, ਬਸ ਬੱਲੇ ਬੱਲੇ ਆ, ਇੱਥੇ ਵੀ ਬੱਲੇ ਬੱਲੇ ਆ। ਜ਼ਿਲ੍ਹਾ ਫਰੀਦਕੋਟ ਤਾਂ ਪਹਿਲੇ ਨੰਬਰ 'ਤੇ ਆ ਰਹੀ ਹੈ।
ਕੀ ਲੱਗਦਾ ਕਿਹੜੇ ਵੱਡੇ ਮੁੱਦੇ ਰਹਿਣ ਵਾਲੇ ਨੇ ਜਿਨ੍ਹਾਂ ਤੇ ਲੱਗ ਰਿਹਾ ਕਿ ਇਸ ਵਕਤ ਜਿਹੜੀ ਹੈਗੀ ਹੈ ਵੋਟ ਲਈ ਜਾਵੇਗੀ?
ਅਸੀਂ ਤਾਂ ਆਪਦੇ ਕੰਮਾਂ ਦੇ ਆਧਾਰ 'ਤੇ ਵੋਟ ਲਵਾਂਗੇ ਜੀ। ਅਸੀਂ ਆਪਦੇ ਕੰਮ ਲੋਕਾਂ ਨੂੰ ਵਾਅਦੇ ਕਰੀ ਜਾਂਦੇ ਪੂਰੇ ਤੇ ਬਾਕੀ ਕਰਕੇ ਦਿਖਾਵਾਂਗੇ। ਬਿਜਲੀ ਆ, ਹਰ ਘਰ ਦਾ ਜ਼ੀਰੋ ਬਿੱਲ ਆ ਰਿਹਾ, ਨੌਕਰੀਆਂ, ਕਰੋੜ ਰੁਪਇਆ ਸਾਡੇ ਸਲਾਮ ਉਹਨਾਂ ਜਵਾਨਾਂ ਨੂੰ ਜਿਹੜੇ ਸਾਡੇ ਦੇਸ਼ ਦੀ ਖਾਤਰ ਜਾਨਾਂ ਵਾਰ ਗਏ। ਉਹਨਾਂ ਦੇ ਸੀਐਮ ਸਾਹਿਬ ਬੜੇ ਹੌਸਲਾ ਅਫਜ਼ਾਈ ਕਰਕੇ ਜਾਂਦੇ। ਦੇਖੋ, ਜਿਹੜੇ ਸ਼ਹੀਦਾਂ ਦਾ ਮੁੱਲ ਤਾਂ ਨਹੀਂ ਦੇ ਸਕਦੇ, ਜਾਨ ਜਹਾਨ ਵੇਚ ਕੇ ਵੀ ਨਹੀਂ ਦੇ ਸਕਦੇ, ਪਰ ਹੌਸਲਾ ਅਫਜ਼ਾਈ ਕਰਕੇ ਆਉਂਦੇ ਆਪ ਜਾ ਕੇ। ਬਾਕੀ ਆ ਹੁਣ ਕਣਕਾਂ ਦੇਖੋ ਚੱਕੀ ਜਾਂ ਜਦੋਂ ਤੁਲ ਗਈ ਨਾਲ ਦੇ ਨਾਲ ਪੈਸੇ ਆ ਜਾਂਦੇ ਆ ਅਕਾਊਂਟ 'ਚ ਬੜੇ ਆ। ਕੀ ਕਿੰਨੇ ਗਣਾ ਬਹੁਤ ਆ ਜ਼ਿਆਦਾ। ਥਰਮਲ ਮੁੱਲ ਲੈ ਲਿਆ ਜੀ, ਬਿਜਲੀ ਆ, ਲੋਕ ਐਤਕੀ ਹੈਰਾਨ ਕਰਦੇ, ਕਹਿੰਦੇ ਵੀ ਬਿਜਲੀ ਬੰਦ ਕਰ ਦਿਓ ਬਾਬੇ, ਬੰਦ ਕਰ ਦਿਓ, ਇੰਨੀ ਬਿਜਲੀ ਆ ਰਹੀ ਸੀ। ਕੀ ਕੀ ਬਹੁਤ ਕੁਛ ਆ, ਥੋੜ੍ਹੇ ਸਮੇਂ ਜ਼ਿਆਦਾ ਕੰਮ ਕੀਤਾ।
ਕਿਤੇ ਕਮੀ ਮਹਿਸੂਸ ਹੋ ਰਹੀ ਕੇਜਰੀਵਾਲ ਸਾਹਿਬ ਦੀ?
ਦੇਖੋ, ਸਾਡੇ ਨੇਤਾ ਜੀ ਆ, ਸਾਡੇ ਸੁਪਰੀਮੋ ਆ, ਕਮੀ ਤਾਂ ਹਮੇਸ਼ਾ ਹੀ ਰਹਿੰਦੀ। ਸਾਡੇ ਸਤਿਕਾਰਯੋਗ ਨੇ, ਅੱਜ punjab ਜਾਂ ਸਾਰੇ ਹਿੰਦੁਸਤਾਨ 'ਚ ਉਹਨਾਂ ਨੇ ਪਾਰਟੀ ਲਈ ਪ੍ਰਚਾਰ ਕਰਨਾ ਸੀਗਾ, ਬਹੁਤ ਧੱਕਾ ਕੀਤਾ। ਇਹ ਧੱਕਾ ਜਿੰਨਾ ਮਰਜ਼ੀ ਕਰ, ਕੇਜਰੀਵਾਲ ਸਾਹਿਬ ਨੂੰ ਤਾਂ ਅੰਦਰ ਕਰ ਸਕਦੇ, ਸੋਚ ਨੂੰ ਨਹੀਂ ਕਰ ਸਕਦੇ। ਅਸੀਂ ਸੋਚ ਹੀ ਤੁਰੇ ਫਿਰਦੇ ਨਾਲ ਲੈ ਕੇ, ਸਾਰੀ ਸੋਚ ਹੈ ਕੇਜਰੀਵਾਲ ਸਾਹਿਬ ਦੀ।
ਕੀ ਲੱਗਦਾ ਹੈ ਕੋਈ ਹੈਗਾ ਟੱਕਰ 'ਚ ਕੋਈ ਪਾਰਟੀ ਜਿਸ ਨੂੰ ਕਿ ਲੱਗਦਾ ਕਿ ਜਿਹੜੀ ਪਾਰਟੀ ਕਿਤੇ ਨਾ ਕਿਤੇ ਤੁਹਾਡੀ ਪਾਰਟੀ ਦੀ ਸਿਰਦਰਦੀ ਬਣੀ ਹੋਏ, ਵੀ ਲੱਗਦਾ ਵੀ ਯਾਰ ਵੀ ਇਹ ਬੰਦੇ ਪਾਸੇ ਹੋਣੇ ਚਾਹੀਦੇ ਆ?
ਬੜੇ ਜੀ, ਮੈਂ ਕਹਿੰਦਾ ਵੀ ਇਲੈਕਸ਼ਨਾਂ ਬੜੀਆਂ ਲੜੀਆਂ ਜਾਂ ਪਹਿਲਾਂ ਵੀ ਦੇਖੀਆਂ, ਪਰ ਐਤਕੀ ਤਾਂ ਇਹ ਲੱਗਦਾ ਵੀ ਯਾਰ ਕੰਮ ਕਰੀ ਜਾਂਦੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਜਿੱਤੇ ਬੈਠੇ, ਅਸੀਂ ਭਾਰੀ ਬਹੁਮਤ ਨਾਲ ਜਿੱਤਣਾ। ਕੋਈ ਸਾਡੇ ਨਾਲ ਮੁਕਾਬਲਾ ਹੈ ਨਹੀਂ, ਸਾਡਾ ਤਾਂ ਆਪਣੇ ਆਪ ਹੀ ਮੁਕਾਬਲਾ ਵੀ ਅੱਜ ਜੇ ਇੰਨੀ ਵੋਟ 'ਤੇ ਜਿੱਤਾਂਗੇ ਤਾਂ ਕੱਲ੍ਹ ਨੂੰ ਹੋਰ ਵਧਾ ਕੇ ਲੱਖ ਤੋਂ 1.5 ਲੱਖ ਤੋਂ 2 ਲੱਖ ਕਰਨੀ ਹੈ। ਅਸੀਂ ਆਪ ਦਾ ਹੀ ਆਪਣੇ ਨਾਲ ਹੀ ਮੁਕਾਬਲਾ ਹੀ, ਅਸੀਂ ਵੱਧ ਤੋਂ ਵੱਧ ਵੋਟ ਕਿੰਨੀ ਲੈ ਕੇ ਜਾਣੀ।
ਤੁਹਾਡੇ ਵਾਲੇ ਇਲਾਕੇ ਦਾ ਕੀ ਹਾਲ ਚਾਲ ਹੈ, ਉੱਧਰ ਕਿਵੇਂ?
ਮੇਰਾ ਤਾਂ ਇਹੀ ਇਲਾਕਾ ਜੀ ਫਰੀਦਕੋਟ, ਮੇਰਾ ਤਾਂ ਰਾਮਪੁਰਾ ਫਰੀਦਕੋਟ ਲੋਕ ਸਭਾ 'ਚ ਹੀ ਆ। ਬਾਕੀ ਉੱਧਰ ਸਾਡੇ ਜ਼ਿਲ੍ਹਾ ਬਠਿੰਡਾ, ਲੋਕ ਸਭਾ ਬਠਿੰਡਾ ਦੇ ਵਿੱਚ ਖੁੱਡੀਆਂ ਸਾਹਿਬ ਜਿੰਦਾਬਾਦ ਆ। ਬੱਲੇ ਬੱਲੇ ਕੀ ਕਰਨਗੇ ਜੀ, ਉਹ ਸਮਝ ਨਹੀਂ। ਅਕਾਲੀ ਦਲ ਤਾਂ ਸਾਡੇ ਮਲੂਕਾ ਸਾਹਿਬ ਆ, ਉਹ ਫਿਕਰਾਂ 'ਚ ਪਏ ਪਏ ਆ, ਪੁੱਤਰ ਨੂੰ ਭਾਜਪਾ ਚੱਲ ਗਏ। ਉਹ ਤਾਂ ਐ ਮੈਂ ਦੱਸਾਂ ਸੱਚੀ ਗੱਲ, ਰਾਮਪੁਰਾ ਵਿਧਾਨ ਸਭਾ 'ਚ ਅਕਾਲੀ ਦਲ ਜਿਹੜਾ ਹਰ ਰੋਜ਼ ਸਾਡੇ ਨਾਲ ਤਾਲਮੇਲ ਕਰ ਰਹੇ ਆ ਵੀ ਜੁਆਇਨਿੰਗਾਂ ਵੱਧ ਤੋਂ ਵੱਧ, ਸਾਡੇ ਕੋਲ ਟਾਈਮ ਨਹੀਂ ਇੰਨਾ, ਜੁਆਇਨਿੰਗਾਂ ਕਰਾਂਗੇ।
ਸਾਡਾ ਕੋਈ ਸਾਡੇ ਨਾਲ ਆਪਣੇ ਮੁਕਾਬਲਾ, ਅਸੀਂ ਆਪਣੇ ਦੇ ਵਿੱਚ ਦੇਖਣਾ ਵੀ ਅਸੀਂ ਕਿੰਨੇ ਤੇ ਜਿੱਤੇ ਆ ਤੇ ਉਹ ਐਤਕੀ ਕਿੰਨੇ ਤੇ ਜਿੱਤੇ। ਮਿਹਰਬਾਨੀ।
ਧੰਨਵਾਦ ਬਹੁਤ ਬਹੁਤ। ਤਾਂ ਸਾਡੇ ਨਾਲ ਬਲਕਾਰ ਸਿੰਘ ਸਿੱਧੂ ਜੀ ਮੌਜੂਦ ਸੀਗੇ। ਉਹਨਾਂ ਨੇ ਕਿਹਾ ਕਿ ਮੁਕਾਬਲੇ ਵਿੱਚ ਕੋਈ ਵੀ ਨਹੀਂ ਹੈ, ਇਹਨਾਂ ਦਾ ਮੁਕਾਬਲਾ ਖੁਦ ਨਾਲ ਹੀ ਹੈਗਾ। ਤਾਂ ਫਿਲਹਾਲ ਵੇਖਦੇ ਹਾਂ ਕਿ ਲੋਕ ਫਤਵਾ ਕਿਸ ਨੂੰ ਦਿੰਦੇ ਨੇ ਅਤੇ ਫਰੀਦਕੋਟ ਸੀਟ ਜਿਹੜੀ ਬੜੀ ਹੀ ਅਹਿਮ ਸੀਟ ਸਮਝੀ ਜਾ ਰਹੀ ਹੈ, ਇਸ ਤੇ ਜਿੱਤ ਕਿਸ ਨੂੰ ਪ੍ਰਾਪਤ ਹੁੰਦੀ ਹੈ। ਬਾਘਾ ਪੁਰਾਣਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।